punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਕੇਂਦਰੀ ਸਿਹਤ ਮੰਤਰੀ JP Nadda ਤੇ ਆਯੁਸ਼ ਮੰਤਰੀ ਪ੍ਰਤਾਪ ਰਾਓ ਜਾਧਵ ਦੇ ਨਾਲ ਹੋਈ ਮੀਟਿੰਗ। ਮੀਟਿੰਗ ਤੋਂ ਬਾਅਦ ਦੇਖੋ ਮੰਤਰੀ ਬਲਬੀਰ ਸਿੰਘ ਨੇ ਕੀ ਕਿਹਾ।
National Health Agency, State Health Agencies ਔਰ ਮੇਰੇ ਵੀ ਜਿਹੜੇ ਹੈਗੇ ਆ ਪ੍ਰਿੰਸੀਪਲ ਸੈਕਟਰੀ ਔਰ ਜਿਹੜੇ ਸੈਕਟਰੀ ਆਯੂਸ਼ ਅ, ਆਯੂਸ਼ ਤੇ ਜਿਹੜੇ ਐਮਡੀ ਐਨਐਚਐਮ, ਸਾਰੇ ਅ, ਬੜੀ ਸਟਰਕਚਰਡ ਮੀਟਿੰਗ ਸੀ ਜੀ ਦੋਨੋਂ ਮਿਨਿਸਟਰ ਸਾਹਿਬਾਨ ਨਾਲ। ਔਰ ਮੈਨੂੰ ਇਹ ਤੁਹਾਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ JP Nadda ਜੀ, ਅ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੇ punjab ਦੇ ਨਾਲ ਬਹੁਤ ਨੇੜਲੇ ਸੰਬੰਧ ਹੈ, ਸੋ ਉਹ ਬੜੇ ਪੋਜ਼ਿਟਿਵ ਸੀਗੇ ਜੀ, ਹੀ ਵਾਸ ਵੈਰੀ ਰਿਸੈਪਟਿਵ। ਤੇ ਜਿਹੜਾ ਸਾਡਾ ਵਿਊ ਪੁਆਇੰਟ ਸੀਗਾ, ਉਹ ਪਹਿਲਾਂ ਨਾਲੋਂ ਫਰਕ ਇਹ ਸੀਗਾ ਕਿ as compare to earlier ministers ਨਾ ਜੀ, ਉਹ punjab ਦੇ ਜਿੰਨੇ ਵੀ ਇਸ਼ੂਜ਼ ਹੈਗੇ ਆ ਹੈਲਥ ਨਾਲ ਰਿਲੇਟਡ ਔਰ ਜਿਹੜੇ ਖਾਸ ਕਰਕੇ ਜਿਹੜੇ ਅ, ਕੋਈ ਅ, ਅ, ਮਤਲਬ ਇਸ਼ੂਜ਼ ਹੈਗੇ ਆ, ਚਾਹੇ ਉਹ ਨਾਂ ਨੂੰ ਲੈ ਕੇ ਆ ਜਾਂ ਕੋਈ ਹੋਰ ਹੈ, ਜਿਹੜੀਆਂ ਕਲਚਰਲ ਸੈਂਸਿਟੀਵਿਟੀਜ਼ ਹੈ ਜਾਂ ਜਿਹੜੇ ਸਮਾਜਿਕ ਜਿਹੜੇ ਇੱਥੋਂ ਦੇ ਅ, ਸਰੋਕਾਰ ਹੈਗੇ ਆ, ਉਹਨਾਂ ਤੋਂ ਚੰਗੀ ਤਰ੍ਹਾਂ ਵਾਕਿਫ ਸੀਗੇ ਤੇ ਉਹਨਾਂ ਨੂੰ ਬਹੁਤ ਅੱਛੀ ਅੰਡਰਸਟੈਂਡਿੰਗ ਸੀ। ਉਹਨਾਂ ਨੇ ਸਾਰੀ ਗੱਲ ਸਾਡੀ ਸੁਣੀ ਔਰ ਉਹਨਾਂ ਨੇ ਆਪਣੇ ਅਫਸਰ ਸਾਹਿਬਾਨ ਨੂੰ ਔਰ ਸਾਡੇ ਨੂੰ ਕਿਹਾ ਵੀ ਤੁਸੀਂ ਆਪਸ 'ਚ ਬੈਠ ਕੇ ਮਿਲ ਕੇ ਇਹ ਸਾਰੇ ਸੌਰਟ ਆਊਟ ਕਰ ਲਓ। And he is very keen ਜੀ। ਸਾਡੇ ਜਿਹੜੇ ਨੈਸ਼ਨਲ ਹੈਲਥ ਮਿਸ਼ਨ ਦੇ ਫੰਡਸ ਆ ਔਰ ਜਿਹੜੇ ਸਟੇਟ ਹੈਲਥ ਏਜੰਸੀ ਆ, ਉਹਨਾਂ ਦੇ ਵੀ ਦੋ ਸੌ ਕਰੋੜ ਦੋ ਸੌ ਕਰੋੜ ਤੋਂ ਵੱਧ ਦੇ ਪੈਸੇ ਆ ਜੀ, ਜਿਹੜੇ ਆ ਇੰਸ਼ੋਰੈਂਸ ਵਾਲੇ ਹੁੰਦੇ ਆ, ਜਿਹਦੇ ਵਿੱਚ ਤੁਹਾਡੇ ਅਹ, ਪੱਤਰਕਾਰ ਭਰਾਵਾਂ ਦੇ ਵੀ ਹੈ ਜੀ, ਜਿਹੜੇ ਅਹ, ਜਿਹਨੂੰ ਆਪਾਂ ਆਯੁਸ਼ਮਾਨ ਭਾਰਤ ਅਹ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਹਿੰਦੇ ਆ, ਉਹਦੇ ਵੀ ਪੈਸੇ ਸੀਗੇ। ਹੋਰ ਵੀ ਜਿਹੜੇ ਸਾਡੇ ਜਿੰਨੇ ਵੀ ਸਟਾਲਡ ਪ੍ਰੋਜੈਕਟ ਸੀਗੇ, ਉਹਨਾਂ ਨੇ ਸਾਰੇ ਜਿਹੜੇ ਹੈਗੇ ਆ ਅਫਸਰ ਨੂੰ ਅਹ, ਕਿਹਾ ਵੀ ਤੁਸੀਂ ਇੱਕ ਟਾਈਮ ਬਾਉਂਡ ਤਰੀਕੇ ਦੇ ਨਾਲ ਅਹ, ਇਹਨਾਂ ਨੂੰ ਸਾਰੇ ਨੂੰ ਇਸ਼ੂਜ਼ ਨੂੰ ਸੌਰਟ ਆਊਟ ਕਰੋ। ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਸਾਰੇ ਸਟਾਫ ਨਾਲ ਮੀਟਿੰਗ ਕੀਤੀ। ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਹਾਡਾ ਏਜੰਡਾ ਕੀ ਹੈ। ਉਹਨਾਂ ਨੇ ਡਿਸਕਸ ਕਰਕੇ ਸਾਨੂੰ ਗਾਈਡਲਾਈਨਸ ਦਿੱਤੀਆਂ ਸੀਗੀਆਂ। ਸੋ ਉਹਨਾਂ ਉਹਨਾਂ ਦੇ ਵਿੱਚ ਹੀ ਅਸੀਂ ਜਿਹੜੇ ਯੂਨੀਅਨ ਹੈਲਥ ਮਿਨਿਸਟਰ ਨਾਲ ਸਾਰਾ ਆਪਣਾ ਵਿਊ ਪੁਆਇੰਟ ਰੱਖਿਆ ਤੇ JP Nadda ਜੀ ਔਰ ਜਿਹੜੇ ਅਹ, ਅਹ, ਪ੍ਰਤਾਪ ਜਾਧਵ ਜੀ, ਉਹ ਦੋਨੇ ਬਹੁਤ ਰਿਸੈਪਟਿਵ ਸੀਗੇ। ਉਹਦੇ ਚ ਮੁੱਖ ਤੌਰ ਤੇ ਜਿਹੜੇ ਸਾਡੇ ਐਨਐਚਐਮ ਦੇ ਫੰਡ ਰੁਕੇ ਹੋਏ ਆ, ਉਹ ਜਿਹੜੇ ਅਹ, ਆਯੁਸ਼ਮਾਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਫੰਡ ਸੀਗੇ।
punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਕੇਂਦਰੀ ਸਿਹਤ ਮੰਤਰੀ JP Nadda ਤੇ ਆਯੁਸ਼ ਮੰਤਰੀ ਪ੍ਰਤਾਪ ਰਾਓ ਜਾਧਵ ਦੇ ਨਾਲ ਹੋਈ ਮੀਟਿੰਗ। ਮੀਟਿੰਗ ਤੋਂ ਬਾਅਦ ਦੇਖੋ ਮੰਤਰੀ ਬਲਬੀਰ ਸਿੰਘ ਨੇ ਕੀ ਕਿਹਾ।
National Health Agency, State Health Agencies ਔਰ ਮੇਰੇ ਵੀ ਜਿਹੜੇ ਹੈਗੇ ਆ ਪ੍ਰਿੰਸੀਪਲ ਸੈਕਟਰੀ ਔਰ ਜਿਹੜੇ ਸੈਕਟਰੀ ਆਯੂਸ਼ ਅ, ਆਯੂਸ਼ ਤੇ ਜਿਹੜੇ ਐਮਡੀ ਐਨਐਚਐਮ, ਸਾਰੇ ਅ, ਬੜੀ ਸਟਰਕਚਰਡ ਮੀਟਿੰਗ ਸੀ ਜੀ ਦੋਨੋਂ ਮਿਨਿਸਟਰ ਸਾਹਿਬਾਨ ਨਾਲ। ਔਰ ਮੈਨੂੰ ਇਹ ਤੁਹਾਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ JP Nadda ਜੀ, ਅ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੇ punjab ਦੇ ਨਾਲ ਬਹੁਤ ਨੇੜਲੇ ਸੰਬੰਧ ਹੈ, ਸੋ ਉਹ ਬੜੇ ਪੋਜ਼ਿਟਿਵ ਸੀਗੇ ਜੀ, ਹੀ ਵਾਸ ਵੈਰੀ ਰਿਸੈਪਟਿਵ। ਤੇ ਜਿਹੜਾ ਸਾਡਾ ਵਿਊ ਪੁਆਇੰਟ ਸੀਗਾ, ਉਹ ਪਹਿਲਾਂ ਨਾਲੋਂ ਫਰਕ ਇਹ ਸੀਗਾ ਕਿ as compare to earlier ministers ਨਾ ਜੀ, ਉਹ punjab ਦੇ ਜਿੰਨੇ ਵੀ ਇਸ਼ੂਜ਼ ਹੈਗੇ ਆ ਹੈਲਥ ਨਾਲ ਰਿਲੇਟਡ ਔਰ ਜਿਹੜੇ ਖਾਸ ਕਰਕੇ ਜਿਹੜੇ ਅ, ਕੋਈ ਅ, ਅ, ਮਤਲਬ ਇਸ਼ੂਜ਼ ਹੈਗੇ ਆ, ਚਾਹੇ ਉਹ ਨਾਂ ਨੂੰ ਲੈ ਕੇ ਆ ਜਾਂ ਕੋਈ ਹੋਰ ਹੈ, ਜਿਹੜੀਆਂ ਕਲਚਰਲ ਸੈਂਸਿਟੀਵਿਟੀਜ਼ ਹੈ ਜਾਂ ਜਿਹੜੇ ਸਮਾਜਿਕ ਜਿਹੜੇ ਇੱਥੋਂ ਦੇ ਅ, ਸਰੋਕਾਰ ਹੈਗੇ ਆ, ਉਹਨਾਂ ਤੋਂ ਚੰਗੀ ਤਰ੍ਹਾਂ ਵਾਕਿਫ ਸੀਗੇ ਤੇ ਉਹਨਾਂ ਨੂੰ ਬਹੁਤ ਅੱਛੀ ਅੰਡਰਸਟੈਂਡਿੰਗ ਸੀ। ਉਹਨਾਂ ਨੇ ਸਾਰੀ ਗੱਲ ਸਾਡੀ ਸੁਣੀ ਔਰ ਉਹਨਾਂ ਨੇ ਆਪਣੇ ਅਫਸਰ ਸਾਹਿਬਾਨ ਨੂੰ ਔਰ ਸਾਡੇ ਨੂੰ ਕਿਹਾ ਵੀ ਤੁਸੀਂ ਆਪਸ 'ਚ ਬੈਠ ਕੇ ਮਿਲ ਕੇ ਇਹ ਸਾਰੇ ਸੌਰਟ ਆਊਟ ਕਰ ਲਓ। And he is very keen ਜੀ। ਸਾਡੇ ਜਿਹੜੇ ਨੈਸ਼ਨਲ ਹੈਲਥ ਮਿਸ਼ਨ ਦੇ ਫੰਡਸ ਹੈ ਔਰ ਜਿਹੜੇ ਸਟੇਟ ਹੈਲਥ ਏਜੰਸੀ ਆ, ਉਹਨਾਂ ਦੇ ਵੀ ਦੋ ਸੌ ਕਰੋੜ ਦੋ ਸੌ ਕਰੋੜ ਤੋਂ ਵੱਧ ਦੇ ਪੈਸੇ ਆ ਜੀ, ਜਿਹੜੇ ਆ ਇੰਸ਼ੋਰੈਂਸ ਵਾਲੇ ਹੁੰਦੇ ਆ, ਜਿਹਦੇ ਵਿੱਚ ਤੁਹਾਡੇ ਅਹ, ਪੱਤਰਕਾਰ ਭਰਾਵਾਂ ਦੇ ਵੀ ਹੈ ਜੀ, ਜਿਹੜੇ ਅਹ, ਜਿਹਨੂੰ ਆਪਾਂ ਆਯੁਸ਼ਮਾਨ ਭਾਰਤ ਅਹ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਹਿੰਦੇ ਆ, ਉਹਦੇ ਵੀ ਪੈਸੇ ਸੀਗੇ। ਹੋਰ ਵੀ ਜਿਹੜੇ ਸਾਡੇ ਜਿੰਨੇ ਵੀ ਸਟਾਲਡ ਪ੍ਰੋਜੈਕਟ ਸੀਗੇ, ਉਹਨਾਂ ਨੇ ਸਾਰੇ ਜਿਹੜੇ ਹੈਗੇ ਆ ਅਫਸਰ ਨੂੰ ਅਹ, ਕਿਹਾ ਵੀ ਤੁਸੀਂ ਇੱਕ ਟਾਈਮ ਬਾਉਂਡ ਤਰੀਕੇ ਦੇ ਨਾਲ ਅਹ, ਇਹਨਾਂ ਨੂੰ ਸਾਰੇ ਨੂੰ ਇਸ਼ੂਜ਼ ਨੂੰ ਸੌਰਟ ਆਊਟ ਕਰੋ। ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਸਾਰੇ ਸਟਾਫ ਨਾਲ ਮੀਟਿੰਗ ਕੀਤੀ। ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਹਾਡਾ ਏਜੰਡਾ ਕੀ ਹੈ। ਉਹਨਾਂ ਨੇ ਡਿਸਕਸ ਕਰਕੇ ਸਾਨੂੰ ਗਾਈਡਲਾਈਨਸ ਦਿੱਤੀਆਂ ਸੀਗੀਆਂ। ਸੋ ਉਹਨਾਂ ਉਹਨਾਂ ਦੇ ਵਿੱਚ ਹੀ ਅਸੀਂ ਜਿਹੜੇ ਯੂਨੀਅਨ ਹੈਲਥ ਮਿਨਿਸਟਰ ਨਾਲ ਸਾਰਾ ਆਪਣਾ ਵਿਊ ਪੁਆਇੰਟ ਰੱਖਿਆ ਤੇ JP Nadda ਜੀ ਔਰ ਜਿਹੜੇ ਅਹ, ਅਹ, ਪ੍ਰਤਾਪ ਜਾਧਵ ਜੀ, ਉਹ ਦੋਨੇ ਬਹੁਤ ਰਿਸੈਪਟਿਵ ਸੀਗੇ। ਉਹਦੇ ਚ ਮੁੱਖ ਤੌਰ ਤੇ ਜਿਹੜੇ ਸਾਡੇ ਐਨਐਚਐਮ ਦੇ ਫੰਡ ਰੁਕੇ ਹੋਏ ਆ, ਉਹ ਜਿਹੜੇ ਅਹ, ਆਯੁਸ਼ਮਾਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਫੰਡ ਸੀਗੇ।